ਪਿੰਡ ਕੰਗ ਅਰਾਈਆ ਦੀ ਨਹਿਰ ਵਿੱਚ ਪਾਣੀ ਓਵਰਫਲੋ ਹੋਣ ਕਰਕੇ ਪਿੰਡ ਦੇ ਖੇਤਾਂ ਵਿੱਚ ਜਾ ਵੜਿਆ। ਫਿਲੌਰ, ਛੇ ਜੂਨ। ਫਿਲੌਰ ਦੇ ਕਰੀਬੀ ਪਿੰਡ ਕੰਗ ਅਰਾਈਆਂ ਨੇੜਿਓਂ ਲੰਘਦੀ ਵੱਡੀ ਨਹਿਰ ਵਿੱਚ ਰਾਤ ਵੇਲੇ ਇੱਕਦਮ ਭਾਰੀ ਮਾਤਰਾ ਵਿੱਚ ਨਹਿਰੀ ਵਿਭਾਗ ਵੱਲੋਂ ਛੱਡਿਆ ਪਾਣੀ ਨਹਿਰ ਵਿੱਚ ਆ ਗਿਆ। ਨਹਿਰ ਦੇ ਗੇਟ ਬੰਦ ਹੋਣ ਕਰਕੇ ਪਾਣੀ ਓਵਰਫਲੋ ਹੋ ਕੇ ਭਾਰੀ ਮਾਤਰਾ ਵਿੱਚ ਪਿੰਡ ਦੇ ਖੇਤਾਂ ਵਿੱਚ ਜਾ ਵੜਿਆ, ਜਿਸ ਦਾ ਪਤਾ ਪਿੰਡ ਵਾਸੀਆਂ ਨੂੰ ਸਵੇਰੇ ਤੜਕਸਾਰ ਲੱਗਿਆ ਅਤੇ ਗੁਰੂ ਘਰ ਵਿੱਚ ਜਾ ਕੇ ਅਨਾਉਂਸਮੈਂਟ ਕਰਵਾਈ ਗਈ। ਪਿੰਡ ਵਾਸੀ ਇਕੱਠੇ ਹੋ ਕੇ ਮੌਕੇ ਤੇ ਪੁੱਜੇ ਤੇ ਪਾਣੀ ਨੂੰ ਰੋਕਣ ਦੇ ਯਤਨ ਕਰਨ ਲੱਗੇ, ਪਰ ਬਹਾਅ ਜ਼ਿਆਦਾ ਤੇਜ਼ ਹੋਣ ਕਾਰਨ ਪਾਣੀ ਰੁਕ ਨਹੀਂ ਰਿਹਾ ਸੀ। ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕਰਕੇ ਮੌਕੇ ਤੇ ਸੱਦਿਆ। ਜੇ ਈ ਸੰਜੀਵ ਕੁਮਾਰ ਸਾਥੀ ਕਰਮਚਾਰੀਆਂ ਨਾਲ ਮੌਕੇ ਤੇ ਪੁੱਜੇ ਅਤੇ ਚਾਬੀਆਂ ਨਾਲ ਗੇਟ ਨੂੰ ਖੁਲਵਾਇਆ ਅਤੇ ਪਾਣੀ ਅਗਾਂਹ ਨੂੰ ਲੰਘਾਇਆ। ਹਰਦੀਪ ਸਿੰਘ, ਮੈਂਬਰ ਗ੍ਰਾਮ ਪੰਚਾਇਤ ਕੰਗ ਅਰਾਈਆਂ ਨੇ ਇਹ ਜਾਣਕਾਰੀ ਪੱਤਰਕਾਰਾਂ ਨੂੰ ਦਿੰਦੇ ਹੋਏ ਦੱਸਿਆ ਕਿ ਜੇਕਰ ਅਸੀਂ ਰੌਲਾ ਨਾ ਪਾਉਂਦੇ ਤੇ ਵਿਭਾਗ ਨੂੰ ਸੂਚਿਤ ਨਾ ਕਰਦੇ ਤਾਂ ਸਾਡਾ ਭਾਰੀ ਨੁਕਸਾਨ ਹੋ ਜਾਣਾ ਸੀ। ਵਿਭਾਗ ਨਹਿਰੀ ਵਿੱਚ ਪਾਣੀ ਛੱਡਣ ਤੋਂ ਪਹਿਲਾਂ ਵਿਭਾਗ ਦੇ ਕਰਮਚਾਰੀਆਂ ਤੇ ਨੇੜਲੇ ਪਿੰਡਾਂ ਦੀ ਪੰਚਾਇਤ ਨੂੰ ਜ਼ਰੂਰ ਸੂਚਿਤ ਕਰਨ ਤਾਂ ਜੋ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਡਿਊਟੀ ਥੋੜਾ ਸਰਕਾਰੀ ਡਿਊਟੀ ਥੋੜਾ
ਜਿਹੜੀ ਮੈਂ ਗੱਲ ਕਰਦਾ।
ਹਾਂਜੀ,
ਇਹਦੀ ਸਰਕਾਰੀ ਡਿਊਟੀ ਕੁਲਦੀਪ ਦੀ।
ਨਹੀਂ ਜੀ, ਇੱਕ ਮਿੰਟ ਕੁਲਦੀਪ, ਕਿਹੜਾ ਗੇਟ, ਕਿਹੜੇ ਗੇਟ ਬੰਦ ਸੀ? ਤਿੰਨੇ ਗੇਟ ਬੰਦ ਸੀਗੇ, ਫਿਰ ਮੈਂ
ਅੱਛਾ,
ਭਾਜੀ ਇੱਧਰ ਆਓ। ਹਾਂ,
ਇਸ਼ੂ ਤੇ ਕਾਰਵਾਈ ਕਰੂੰਗਾ, ਮੈਨੂੰ ਦੱਸੋ।
ਨਹੀਂ, ਅੱਛਾ, ਮੇਰੀ ਗੱਲ ਇੱਕ ਇਹ ਸੀਗਾ, ਜਿਹੜੀ ਸਰੀ ਸੀ
ਇੱਧਰ ਇੱਧਰ ਨੂੰ ਲਾਓ।
ਹਾਂਜੀ, ਠੀਕ ਹੈ, ਠੀਕ ਹੈ।
ਉਹ ਥੋੜੀ ਖੁੱਲੀ ਸੀ, ਕਲਬਨ ਥੋੜੀ ਖੁੱਲੀ ਸੀ, ਸਰੀ ਬਿਲਕੁਲ ਬੰਦ ਸੀ, ਤਾਂ ਫਲੋਰ ਆਪਣੀ ਥੋੜੀ ਜਿਹੀ ਖੁੱਲੀ ਸੀ।
ਸਰੀ ਦਾ ਤੁਹਾਨੂੰ ਸਾਹਿਬ ਨੇ ਕਿਹਾ ਹੋਇਆ ਵੀ ਬੰਦ ਰੱਖਣੀ, ਕੰਮ ਚੱਲ ਰਿਹਾ ਹੈਗਾ, ਉਹ ਤਾਂ ਤੁਹਾਨੂੰ ਹੀ ਪਤਾ ਹੈਗਾ।
ਹਾਂ, ਉਹ ਬੰਦ, ਉਹ ਬੰਦ ਸੀ, ਉਹ ਬੰਦ ਸੀ, ਉਹ ਬੰਦ ਸੀ। ਹੁਣ ਜਦੋਂ ਪਾਣੀ ਉੱਪਰ ਗਿਆ, ਮੈਨੂੰ ਉਹ ਭਾਜੀ ਦਾ ਫੋਨ ਗਿਆ ਇੱਥੇ, ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਹੋਈ ਆ। ਮੈਂ ਆਇਆ, ਦਬਾ ਦਬਾ ਆਇਆ। ਅੱਛਾ, ਡੇਢ ਵਜੇ ਮੈਂ ਗੇੜੀ ਮਾਰ ਕੇ ਗਿਆ।
ਇੱਥੇ ਆ, ਇੱਧਰ ਆ, ਇੱਥੇ ਆ, ਇੱਥੇ ਆ, ਇੱਥੇ ਇੱਧਰ ਗੱਲ ਸੁਣੋ ਭਾਜੀ, ਇਹਨਾਂ ਦੇ ਲਾਓ ਪਹਿਲਾਂ,
ਬੈਠੀ ਜੀ ਮੈਂ ਭਾਜੀ ਮੈਂ ਭਾਜੀ ਕੋਲ ਰੱਖਤੀ, ਮੈਂ ਭਾਜੀ ਕੋਲ ਰੱਖਤੀ। ਮੈਂ ਕਿਹਾ ਜਦ ਲੋੜ ਹੋਵੇ ਤੁਹਾਡੇ ਕੋਲ ਚੱਕ ਲੂੰਗਾ ਜੀ।
ਇਹਨਾਂ ਨੂੰ ਪੁੱਛੋ ਭਾਜੀ, ਇਹਨਾਂ ਦੇ ਲਾਓ ਮਾੜਾ ਜਿਹਾ।
ਹੁਣ ਨਹਿਰ ਟੁੱਟ ਜਾਂਦੀ, ਕੌਣ ਜ਼ਿੰਮੇਵਾਰ ਸੀ ਇਹਦਾ? ਨਹਿਰ ਟੁੱਟ ਜਾਂਦੀ ਭਾਜੀ, ਨਹਿਰ ਟੁੱਟ ਗਈ।
ਟੁੱਟੀ ਹੋਈ ਆ, ਟੁੱਟੀ ਹੋਈ ਆ। ਨਹੀਂ ਨਹੀਂ, ਇੱਥੇ ਲਿਆਓ ਭਾਜੀ, ਇਹਦੇ ਲਾਓ ਮੈਂ ਤਾਂ।
ਜ਼ਿੰਮੇਵਾਰ
ਇੱਕ ਮਿੰਟ।
ਹਾਂ, ਨਹੀਂ ਜਾਣੀ ਕਿ।
ਅਸੀਂ ਹਾਂ ਜੀ, ਕੋਈ ਗੱਲ ਨਹੀਂ, ਅਸੀਂ ਖੜੇ ਹਾਂ ਤੁਹਾਡੇ ਕੋਲ।
ਨਹੀਂ ਭਾਜੀ।
ਚਾਹੁੰਦੇ ਆ ਜਿੱਦਾਂ ਕਹਿੰਦੇ ਭਾਈ ਹੁਣੀ ਬਾਈਟ ਦਿੰਦੇ, ਤੁਸੀਂ ਭਾਜੀ ਬਾਈਟ ਦੇ ਦਿਓ, ਕਿਹੜੀ ਗੱਲ ਆ ਭਾਜੀ?
ਵਾਈਟ ਇਹ ਹੈ ਜੀ, ਆ ਦੇਖੋ ਇੱਥੇ ਹੁਣ ਪੁਲੀ ਬਣੀ ਹੋਈ ਹੈ।
ਅਸੀਂ ਉਹ ਨੋਟ ਕਰਾਂਗੇ। ਅਸੀਂ ਸਾਰਾ ਪਿੰਡ ਖੜਾ ਆ ਭਾਜੀ, ਅਸੀਂ ਸਾਰਾ ਪਿੰਡ ਖੜਾ ਹੀ ਆ ਭਾਜੀ।
ਇੱਕ ਮਿੰਟ, ਇੱਕ ਮਿੰਟ, ਇਹ ਪੁਲੀ ਬਣੀ ਹੋਈ ਹੈ। ਇੱਕ ਮਿੰਟ, ਇਹ ਪੁਲੀ ਦੀ ਡਾਫ ਲੱਗੀ ਹੋਈ ਹੈਗੀ, ਤੁਸੀਂ ਦੇਖੋ
ਆ ਆ ਕੀ ਕਰ ਰਿਹਾ ਮੈਂ?
ਆ ਲਾ ਆ ਲੈ ਭਾਜੀ, ਪਹਿਲਾਂ ਬਾਈਟ ਆ ਦੇ ਦਿਓ, ਕੋਈ ਗੱਲ ਨਹੀਂ।
ਜਿਹੜੀ ਜਿਹੜੀ ਆ ਡਾਫ ਲੱਗੀ ਹੋਈ ਹੈਗੀ,
ਲਓ ਜੀ, ਆਹ ਬਾਈਟ ਕਹਿੰਦੇ ਜਈ ਸਾਹਿਬ
ਹਾਂ,
ਹਾਂ, ਇਹਨੂੰ ਆਪਾਂ ਰਿਮੂਵ ਕਰ ਦਿੰਨੇ ਆ ਜੀ।
ਕਿ ਪਹਿਲਾਂ ਆਹ ਦਿੱਤੀ ਆ।
ਜਿਹੜਾ ਸਾਡੇ ਬੰਦੇ ਦੀ ਗਲਤੀ ਹੋਈ ਹੈ ਜੇ, ਉਹ ਤੇ ਕਾਰਵਾਈ ਕਰ ਦਿੰਨੇ ਜੀ।
ਜਿਹੜੀ ਪ੍ਰਾਈਵੇਟ ਬੰਦੇ ਨੂੰ ਚਾਬੀਆਂ ਫੜਾਈਆਂ ਉਹਦਾ ਕੀ ਕਹਿਣਾ?
ਹਾਂਜੀ,
ਜਿਹੜੀਆਂ ਪ੍ਰਾਈਵੇਟ ਬੰਦੇ ਨੂੰ ਸਰਕਾਰੀ ਚੀਜ਼ ਪ੍ਰਾਈਵੇਟ ਬੰਦੇ ਨੂੰ, ਇਹ ਤੁਹਾਡੀ ਨਿਗਹਿਲੀ ਆ?
ਪ੍ਰਾਈਵੇਟ ਬੰਦੇ ਕੋਲੇ ਕਿਸੇ ਕੋਲ ਚਾਬੀ ਨਹੀਂ? ਨਹੀਂ ਸਾਡੇ ਕੋਲ ਪ੍ਰਾਈਵੇਟ
ਨਿਗਹਿਲੀ ਕਰਕੇ ਤੁਸੀਂ ਇਹ ਪ੍ਰਾਈਵੇਟ ਬੰਦੇ ਨੂੰ ਚਾਬੀਆਂ ਦਿੱਤੀਆਂ? ਨਹੀਂ, ਤੁਹਾਡੀ ਨਿਗਹਿਲੀ ਆ ਫਿਰ ਜੇਈ ਸਾਹਿਬ, ਤੁਹਾਡੀ ਨਿਗਹਿਲੀ ਆ?
ਕੁਲਦੀਪ ਭਾਜੀ ਇੱਧਰ ਆ।
ਬੋਲੋ, ਨਿਗਹਿਲੀ ਆ
ਅਣਗਹਿਲੀ ਅਣਗਹਿਲੀ
ਪ੍ਰਾਈਵੇਟ ਬੰਦੇ ਨੂੰ ਮੈਂ ਚਾਬੀਆਂ ਨਹੀਂ ਦਿੱਤੀਆਂ ਹੋਈਆਂ ਜੀ।
ਤੁਹਾਡੀ? ਨਿਗਹਿਲੀ ਆ ਤੁਹਾਡੀ? ਨਿਗਹਿਲੀ ਕਰਕੇ ਤੁਸੀਂ ਇਹ ਕੁਝ ਕਰ ਰਹੇ ਆ ਨਾ ਵੀ ਜਿਹੜਾ ਤੁਸੀਂ ਚਾਬੀਆਂ ਪ੍ਰਾਈਵੇਟ ਬੰਦੇ ਨੂੰ ਦਿੱਤੀਆਂ ਹੈ?
ਜਈ ਸਾਹਿਬ ਭੱਜ ਰਹੇ ਇੱਥੋਂ।
ਹੈਂਡਲ ਪਿਆ ਉਹਦੇ ਸਾਈਕਲ ਨਾਲ।
ਬੋਲੋ ਭਾਜੀ, ਮੈਂ ਤੁਹਾਡੇ ਨਾਲ ਗੱਲ ਨਹੀਂ ਨਹੀਂ ਤੁਹਾਡੀ ਨਿਗਹਿਲੀ ਆ ਵੀ ਤੁਸੀਂ ਪ੍ਰਾਈਵੇਟ ਬੰਦੇ ਨੂੰ ਚਾਬੀਆਂ ਦਿੱਤੀਆਂ?
ਓਵਰਫਲੋ ਹੋਇਆ ਪਾਣੀ, ਤੁਹਾਨੂੰ ਦੱਸ ਰਿਹਾ। ਨਹੀਂ, ਸਾਡੇ ਕੋਲ ਹੈਗੇ ਜੀ ਗਰੁੱਪ ਸਾਹਿਬ ਦੇ।
ਫਿਰ ਤੁਸੀਂ ਪ੍ਰਾਈਵੇਟ ਬੰਦੇ ਸਰਕਾਰੀ ਕਿੱਦਾਂ ਚੀਜ਼ ਦੇਤੀ ਆ?
ਪ੍ਰਾਈਵੇਟ ਬੰਦੇ ਨੂੰ ਕਿਸੇ ਨੂੰ ਦਿੱਤੀ ਹੋਈ ਚਾਬੀ?
ਤੁਹਾਡਾ ਬੰਦਾ ਦੱਸ ਰਿਹਾ ਵੀ ਮੇਰੇ ਕੋਲ ਚਾਬੀਆਂ ਮੈਂ ਕਿਸੇ ਨੂੰ ਦੇਤੀਆਂ। ਤੁਹਾਡੇ
ਜੇ ਸਾਡੇ ਪ੍ਰਾਈਵੇਟ ਜੇ ਸਾਡੇ ਸਰਕਾਰੀ ਬਾਰੀ ਬੰਦੇ ਨੇ ਪ੍ਰਾਈਵੇਟ ਬੰਦੇ ਨੂੰ ਚਾਬੀ ਦਿੱਤੀ ਹੋਈ ਹੈ ਤਾਂ ਉਹਦੇ ਬਕਾਇਦਾ ਕਾਰਵਾਈ ਕੀਤੀ ਜਾਊਗੀ।
ਮਤਲਬ ਨਹੀਂ ਯਾਰ, ਉਹਨੂੰ ਉਹ ਚਾਬੀ ਵਾਲੇ ਬੰਦੇ ਨੂੰ ਵੀ ਦੇਖੋ ਭਾਈ, ਉਹ ਬੰਦੇ ਦਾ ਲੈਣਾ ਭਾਈ, ਉਹ ਬੰਦਾ ਪ੍ਰਾਈਵੇਟ ਖੁੱਲੇ ਹੁੰਦੇ ਆਪੇ ਮਨਰੇਗਾ ਨਰੇਗਾ ਵਾਲਾ ਬੰਦਾ ਮਨਰੇਗਾ ਦਾ ਕੰਮ ਕਰਦਾ, ਉਹਨੂੰ ਚਾਬੀ ਦਿੱਤੀ ਐ ਇਹਨੇ।
ਨਹਿਰ ਵਿਭਾਗ ਵੱਲੋਂ ਰਾਤੀ ਬੀਤੀ ਰਾਤ ਪਾਣੀ ਛੱਡਿਆ ਗਿਆ। ਇਹ ਤਸਵੀਰਾਂ ਤੋਂ ਹੀ ਤੁਸੀਂ ਦੇਖ ਸਕਦੇ ਜਿਹੜੀ ਨਹਿਰ ਫਿਲੌਰ ਦੇ ਲਾਗੇ ਪਿੰਡ ਕੰਗ ਅਰਾਈਆਂ ਵਿੱਚ ਨਹਿਰ ਜਿਹੜੀ ਆ, ਨਹਿਰ ਦੇ ਵਿੱਚ ਪਾਣੀ, ਗੇਟ ਲੱਗੇ ਹੋਏ ਨੇ, ਗੇਟ ਸਾਰੀ ਰਾਤ ਰਾਤੀ ਬੰਦ ਰਹੇ, ਚਾਬੀਆਂ ਕਿਸੇ ਹੋਰ ਵਿਅਕਤੀ ਨੂੰ ਦਿੱਤੀਆਂ। ਸਰਕਾਰੀ ਜਿਹੜੇ ਅਧਿਕਾਰੀ ਆ ਨਹਿਰ ਵਿਭਾਗ ਦੇ, ਉਹ ਆਪ ਲਾਪਤਾ ਰਹੇ ਆ। ਨਹਿਰ ਦੇ ਬੰਦ ਗੇਟ ਹੋਣ ਕਾਰਨ ਓਵਰਫਲੋ ਹੋ ਕੇ ਪਾਣੀ ਜਿਹੜਾ ਲੋਕਾਂ ਦੇ ਖੇਤਾਂ 'ਚ ਤੇ ਕਬਰਸਤਾਨ 'ਚ ਜਾ ਪਾਣੀ ਵੜਿਆ। ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ। ਹੁਣ ਹੁਣ ਜਿਹੜੇ ਨਹਿਰ ਵਿਭਾਗ ਦੇ ਅਧਿਕਾਰੀ ਆ, ਉਹਨਾਂ ਨੇ ਗੇਟ ਖੋਲ੍ਹਿਆ ਆ। ਗੇਟ ਖੋਲਣ ਤੋਂ ਬਾਅਦ ਜਿਹੜੇ ਆ ਜੋ ਵੀ ਕੂੜਾ ਕਰਕਟ ਆ, ਉਹ ਤੁਸੀਂ ਤਸਵੀਰਾਂ ਨਾਲ ਹੀ ਦੇਖ ਸਕਦੇ ਹੋ ਲੱਗੇ ਆ ਔਰ ਕਾਹੇ ਚੀਜ਼ ਦੇ ਨਾਲ ਕੱਢਣ ਇਹਨੂੰ। ਜਿਹੜਾ ਰਸਤਾ ਹੈ ਬਲੌਕ ਹੋਇਆ, ਉਹਨੂੰ ਪਾਣੀ ਨੂੰ ਰਸਤਾ ਚਾਲੂ ਕਰਨ ਲਈ ਉਹ ਜਿਹੜਾ ਬੰਦ ਹੋਇਆ ਜੋ ਵੀ ਹੈਗਾ ਵਿੱਚ ਟਾਹਣੀਆਂ ਟੁਣੀਆਂ ਡਿੱਗੀਆਂ, ਉਹਨੂੰ ਖਾਲੀ ਕਰ ਰਹੇ ਆ। ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਪਿੰਡ ਵਾਸੀ ਵੀ ਇੱਥੇ ਲੋਕ ਇਕੱਠੇ ਹੋਏ ਆ ਔਰ ਇੱਥੇ ਹੁਣ ਅਧਿਕਾਰੀ ਮੌਕੇ ਤੇ ਜੇਈ ਸਾਹਿਬ ਵੀ ਪਹੁੰਚ ਗਏ, ਹੋਰ ਮੌਕੇ ਤੇ ਜਿਹੜੇ ਅਧਿਕਾਰੀ ਉਹ ਵੀ ਪਹੁੰਚ ਰਹੇ ਆ ਔਰ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਜੇਈ ਨੇ ਵੀ ਗਿਆਰਾਂ ਵਜੇ ਜਿਹੜੇ ਸੀਨੀਅਰ ਅਧਿਕਾਰੀ ਆ ਉਹ ਉਹ ਵੀ ਪਹੁੰਚਣਗੇ। ਇਹ ਤੁਸੀਂ ਤਸਵੀਰਾਂ ਨਾਲ ਹੀ ਦੇਖ ਸਕਦੇ ਹੋ ਜਿਹੜੀਆਂ ਇਹ ਗੇਟ ਬੰਦ ਦੀਆਂ ਤਸਵੀਰਾਂ ਸੀਗੀਆਂ ਰਾਤੀ, ਹੁਣ ਉਹ ਖੋਲ ਦਿੱਤੇ ਗੇਟ। ਉਸ ਤੋਂ ਬਾਅਦ ਪਿੰਡ ਵਾਸੀਆਂ 'ਚ ਕਾਫੀ ਰੋਸ ਆਇਆ। ਤਸਵੀਰਾਂ ਨਾਲ ਹੀ ਦੇਖ ਸਕਦੇ ਹੋ।
ਹਾਂਜੀ,
ਜਿਹੜਾ ਬੰਦ ਹੋਏ ਆ ਬੁੱਕਸ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਪਾਣੀ ਭਰ ਗਿਆ ਪਿੰਡ ਦੇ ਲਾਗੇ ਛਾਗੇ, ਕੀ ਕਹਿਣਾ ਚਾਹੁੰਦੇ ਹੋ?
ਸਰ ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ?
ਤੁਸੀਂ ਅਧਿਕਾਰੀ ਹੋ, ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਵੀ ਪਾਣੀ ਭਰ ਗਿਆ, ਉਹ ਜਿਹੜੇ ਗੇਟ ਬੰਦ ਹੋਏ ਆ?
ਸਰਕਾਰੀ ਮੁਲਾਜ਼ਮ ਹੈ ਤੁਸੀਂ, ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਵੀ ਗੇਟ ਬੰਦ ਆ, ਵੀ ਤੁਸੀਂ ਪਾਣੀ ਭਰ ਗਿਆ ਪਿੰਡ ਦੇ ਵਿੱਚ, ਜਾਨੀ ਨੁਕਸਾਨ ਹੋ ਸਕਦਾ ਜੀ ਲੋਕਾਂ ਦਾ।
ਜੀ।
ਫਿਰ
ਰੋੜ ਸਕਦਾ ਸੀ।
ਬੋਲੋ, ਦੱਸੋ ਕੀ ਗੱਲ ਹੈ?
ਸਰ, ਕੀ ਦੱਸ ਸਕਦਾ ਜੀ ਮੈਂ?
ਦੱਸੋ ਜੋ ਵੀ ਦੱਸਣਾ ਤੁਸੀਂ।
ਸਰ, ਪਾਣੀ ਪਿੱਛੋਂ ਜ਼ਿਆਦਾ ਆ ਗਿਆ ਜੀ।
ਹਾਂ, ਫਿਰ ਚਾਬੀ ਕਿਹਦੇ ਕੋਲ ਸੀ ਜਿਹੜੀ ਉਹ ਗੇਟ
ਚਾਬ- ਚਾਬੀ ਮੈਂ ਸਰ ਅੱਗੇ ਮੋਟਰਸਾਈਕਲ ਨਾਲ ਰੱਖਦਾ, ਦੋ ਤਿੰਨ ਵਾਰ ਡਿੱਗੀ ਥੱਲੇ।
ਹਾਂ।
ਤੇ ਮੈਂ ਇੱਥੇ ਸ਼ੇਖੂਪੁਰ ਰੱਖਤੀ ਸੀ ਭਾਜੀ ਕੋਲ, ਤੇ ਉੱਥੋਂ ਲੈ ਸੇਮ ਲੈ ਲੈਣਾ।
ਪ੍ਰਾਈਵੇਟ ਬੰਦੇ ਨੂੰ ਫੜਾਤੀ?
ਹਾਂਜੀ, ਤੇ ਉੱਥੋਂ ਮੈਂ ਸੇਮ ਲੈ
ਕਾਹਦੇ ਲਈ ਉਹ ਚਾਬੀ ਗੇਟ ਵਾਲੀ ਪ੍ਰਾਈਵੇਟ ਕਿੱਦਾਂ ਫੜਾਤੀ ਤੁਸੀਂ?
ਸਰ ਦੋ ਦੋ ਤਿੰਨ ਵਾਰ ਡਿੱਗੀ ਸੀ ਥੱਲੇ ਮੋਟਰਸਾਈਕਲ ਤੋਂ, ਤਾਂ ਕਰਕੇ ਮੈਂ ਇੱਥੇ ਰੱਖ ਲਈ। ਮੈਂ ਕਿ ਸਵੇਰੇ ਮੈਂ
ਇਹ ਤੁਸੀਂ ਪ੍ਰਾਈਵੇਟ ਬੰਦੇ ਨੂੰ ਦੇਤੀ ਜੇ ਡੱਪ ਹੀ ਤਾਂ?
ਨਹੀਂ, ਸਵੇਰੇ ਮੈਂ ਪੰਜ ਸਵੇਰੇ ਮੈਂ ਪੰਜ ਵਜੇ ਆ ਕੇ ਸਰ ਲੈ ਲੈਣਾ ਹੁੰਦਾ ਜੀ।
ਹਾਂ, ਨਹੀਂ, ਤੁਸੀਂ ਸਰਕਾਰੀ ਚੀਜ਼ ਪ੍ਰਾਈਵੇਟ ਬੰਦੇ ਨੂੰ ਕਿੱਦਾਂ ਦੇਤੀ?
ਸਰ, ਗਲਤੀ ਹੋ ਗਈ ਸਰ।
ਇਹਦਾ ਭੁਗਤਣਾ ਪਊ।
ਮੇਰਾ ਨਾਮ ਕੁਲਦੀਪ।
ਕੀ ਮੈਟਰ ਕੀ ਹੋਇਆ ਜਿਹੜਾ ਤੁਹਾਨੂੰ ਆਇਆ?
ਜਦੋਂ ਪ- ਪਹਿਲਾਂ ਪਾਣੀ ਮੈਂ ਢਾਈ ਕੁ ਵਜੇ ਦੇਖ ਕੇ ਗਿਆ ਸੀਗਾ, ਉਦੋਂ ਪਾਣੀ ਨਹੀਂ ਸੀ ਪਹੁੰਚਿਆ ਇੱਥੇ।
ਕਿੱਥੇ ਸੀਗਾ ਪਾਣੀ?
ਹੈ? ਪਾਣੀ ਨਹਿਰ ਦੇ ਵਿੱਚ।
ਕਾਹਦੇ ਵਿੱਚ ਪਾਣੀ? ਨਹਿਰ 'ਚ ਤੁਸੀਂ ਕਾਹਦੇ- ਕੀ ਕੰਮ ਕਰਦੇ ਹੋ ਤੁਸੀਂ?
ਪਾਣੀ ਹੈ ਨਹੀਂ ਸੀ, ਉਸ ਤੋਂ ਬਾਅਦ ਵਿੱਚ ਮੈਂ ਮਨਰੇਗਾ ਲੋ ਨਹਿਰ ਦੇ ਵਿੱਚ ਇੱਥੇ ਕੰਮ ਕਰਦਾ ਹੁੰਦਾ ਡਿਊਟੀ season ਦੀ ਸੀਜ਼ਨ।
Okay, ਠੀਕ ਹੈ ਜੀ।
ਹਾਂਜੀ, ਉਦੋਂ ਬਾਅਦ ਬਾਅਦ ਫਿਰ ਮੈਨੂੰ ਭਰਾਵਾਂ ਦਾ ਫੋਨ ਗਿਆ ਆਪਣੇ ਇੱਥੇ, ਕ- ਮੈਂ ਉਦੋਂ ਚਾਬੀ ਲੈ ਕੇ ਆਇਆ, ਚਾਬੀ ਲਿਆ ਕੇ ਗੇਟ ਚੱਕ ਦਿੱਤੇ ਤੇ ਪਾਣੀ ਡਾਊਨ ਹੋ ਗਿਆ।
ਪਾਣੀ ਕੀ ਬਾਹਰ ਆ ਰਿਹਾ ਸੀ, ਓਵਰਫਲੋ?
ਪਾਣੀ ਉਸ ਟਾਈਮ ਓਵਰਫਲੋ ਸੀ।
ਓਵਰਫਲੋ ਸੀ।
ਓਵਰਫਲੋ।
ਕੀ ਕਾਰਨ ਸੀਗਾ ਓਵਰਫਲੋ ਦਾ?
ਓਵਰਫਲੋ ਦਾ ਪਾਣੀ ਐਕਸਟਰਾ ਵਾਧੂ ਸੀ। ਗੇਟ ਗੇਟ ਥੋੜੇ ਡਾਊਨ ਸੀ।
ਵਾਧੂ ਸੀਗਾ। ਗੇਟ ਡਾਊਨ ਸੀ ਕਿ ਬੰਦ ਸੀ?
ਦੋ ਬੰਦ ਸੀਗੇ ਸਰੀ ਦੇ।
ਫਿਰ?
ਉਹ ਸਾਨੂੰ ਉੱਤੋਂ ਆਰਡਰ ਵੀ ਇਹਨੇ ਬੰਦ ਰੱਖਣੇ ਆ।
ਹਾਂ।
ਜਿਹੜੇ ਦੋ ਸੀਗੇ ਉਹ ਥੋੜੇ ਖੁੱਲੇ ਸੀਗੇ, ਪਰ ਉਹਨਾਂ ਵਿੱਚ ਫੇਰ ਵੀ ਕਚਰਾ ਜਿਹੜਾ ਆਉਂਦਾ ਪਿੱਛੋਂ ਫਸ ਜਾਂਦਾ ਤੇ ਫਿਰ ਪਾਣੀ ਓਵਰਫਲੋ ਹੋ ਗਿਆ ਜੀ।
ਫਿਰ ਤੁਸੀਂ ਮੌਕੇ ਤੇ ਪਹੁੰਚ ਕੇ ਫਿਰ?
ਮੌਕੇ ਤੇ ਅਸੀਂ ਗੇਟ ਚੱਕ ਦਿੱਤੇ, ਸਾਰੇ ਸਾਰੇ ਖੋਲ ਦਿੱਤੇ ਗੇਟ, ਫਿਰ ਓਪਨ ਹੀ ਕਰ।
ਜਿਹੜਾ ਪਾਣੀ ਓਵਰਫਲੋ ਹੋ ਕੇ ਘਰਾਂ ਦੇ ਵਿੱਚ ਚੱਲਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਵਿੱਚ ਇਹ ਤਾਂ ਮ- ਮੰਦਭਾਗੀ ਘਟਨਾ ਹੋਣ ਨਾਲ ਤਾਂ ਬਚ ਗਿਆ, ਇਹਦੇ ਵਿੱਚ ਬਚਾਅ ਹੋ ਗਿਆ ਜਿਹੜਾ ਵੀ ਚਲੋ ਬੱਚਿਆਂ ਦਾ ਵੀ ਕਿਸੇ ਦਾ ਜਾਨੀ ਮਾਲੀ ਨੂੰ।
ਹਾਂਜੀ ਸਰ, ਨਾਮ ਹਰਦੀਪ ਸਿੰਘ ਹੈ ਜੀ, ਮੈਂਬਰ ਪੰਚਾਇਤ ਕੰਗ ਅਰਾਈਆਂ ਤੋਂ ਜੀ। ਸਵੇਰੇ ਸਵਾ ਚਾਰ ਵਜੇ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਪਿੰਡ ਦੀ ਨਹਿਰ ਟੁੱਟ ਗਈ, ਲੌਸਮੈਂਟ ਹੋ ਗਈ ਆ ਜੀ। ਸਾਡੇ ਜ਼ਿਮੀਂਦਾਰ ਭਰਾ ਇਹਦੇ ਨਾਲ ਖੂਹ ਪੈਂਦਾ ਜੀ, ਉਹਨਾਂ ਦਾ ਮੋਟਰ ਉੱਥੇ ਚੱਲੇ ਸੀਗੇ, ਦੋਨੀ ਆ ਕੇ ਦੇਖਿਆ ਤਾਂ ਪਾਣੀ ਦਾ ਸਾਰਾ ਓਵਰਫਲੋ ਹੋ ਗਿਆ ਜੀ। ਪਿੰਡ ਵੱਲੋਂ ਪਾਣੀ ਆ ਰਿਹਾ ਸੀਗਾ ਤੇ ਮੋਹਰੇ ਜਿਹੜੇ ਇਹਨੇ ਗੇਟ ਬਣਾਏ ਆ ਸਾਰੇ ਬੰਦ ਸੀਗੇ ਜੀ। ਤੇ ਪਿੰਡ ਵਿੱਚ ਲੌਸਮੈਂਟ ਹੋਈ ਤਾਂ ਸਾਰੇ ਭਰਾ ਜੀ ਇਕੱਠੇ ਹੋਏ ਫਟਾਫਟ ਜੀ। ਤਾਂ ਇਕੱਠੇ ਹੋ ਕੇ ਜੀ ਜਦੋਂ ਦੇਖਿਆ ਤਾਂ ਨਹਿਰ ਓਵਰਫਲੋ ਹੋ ਕੇ ਬਹੁਤ ਪਾਣੀ ਪਿੰਡ ਵੱਲ ਨੂੰ ਆ ਰਿਹਾ ਸੀਗਾ ਜੀ। ਫਿਰ ਜਦੋਂ ਗੇਟਾਂ ਤੇ ਜਾ ਕੇ ਦੇਖਿਆ ਜੋ ਗੇਟ ਸਾਰੇ ਬੰਦ ਸੀਗੇ ਜੀ। ਤੇ ਫਿਰ ਜਿਹੜੇ ਉੱਥੇ ਬੰਦਾ ਕਿ ਨਹੀਂ ਪ੍ਰਾਈਵੇਟ ਰੱਖਿਆ ਹੈ ਨਾਲ ਦੇ ਪਿੰਡ ਸ਼ੇਖੂਪੁਰ ਦਾ ਜੀ, ਮਨਰੇਗਾ ਦਾ ਕੰਮ ਕਰਦਾ ਉਹ, ਉਹਦੇ ਕੋਲ ਪ੍ਰਾਈਵੇਟ ਚਾਬੀ ਦਿੱਤੀ ਸੀ, ਉਹਨੂੰ ਫੋਨ ਕੀਤਾ ਜੀ। ਚਲੋ ਉਹ ਆਇਆ ਜੀ ਫਟਾਫਟ। ਆ ਕੇ ਤਾਂ ਜੀ ਉਹਦੇ ਨਾਲ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਗੇਟ ਚੁਕਾਏ ਜੀ, ਤਾਂ ਪਾਣੀ ਦਾ ਫਲੋ ਘਟਿਆ ਜੀ। ਫਿਰ ਇਹਨਾਂ ਨੂੰ ਜੇਈ ਸਾਹਿਬ ਨੂੰ ਫੋਨ ਕੀਤਾ ਜੀ, ਇਹ ਸਮਾਂ ਉਲਟਾ ਕਹਿਣ ਲੱਗ ਪਏ ਜੀ ਚਲੋ ਨਹਿਰ ਟੁੱਟੀ ਤਾਂ ਨਹੀਂ ਗਈ ਜੀ, ਵੀ ਹਾਂ ਅਸੀਂ ਆਉਣੇ ਆ ਦਸ ਵਜੇ ਆਉਣਾ ਸੀ। ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣੇ ਆਓ ਜੀ, ਕਹਿੰਦੇ ਦਸ ਵਜੇ ਆਉਣਾ ਜੀ।
ਹੁਣ ਇੱਥੇ ਮੌਕੇ ਤੇ ਆਏ ਆ, ਆ ਕੇ ਦੇਖਿਆ, ਪਰ ਕੋਈ ਗੱਲਬਾਤ ਨਹੀਂ ਨਹੀਂ ਕੀਤੀ, ਨਾ ਸਾਡੀ ਸੁਣੀ ਆ ਜੀ। ਐਸਡੀਓ ਸਾਹਿਬ ਨੂੰ ਫੋਨ ਕੀਤਾ, ਐਕਸ਼ਨ ਸਾਹਿਬ, ਉਹ ਕਹਿੰਦੇ ਦਸ ਗਿਆਰਾਂ ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ।
ਪਾਣੀ ਟੁੱਟਿਆ ਵੀ ਕੁਝ?
ਪਾਣੀ ਟੁੱਟਿਆ ਜੀ ਬਹੁਤ, ਦੇਖ ਲਓ ਜੀ ਪਾਣੀ ਤਾਂ ਜੀ ਬਚਾਅ। ਹਾਂਜੀ, ਦੋ ਖੇਤ ਇੱਧਰ ਨੂੰ ਭਰ ਗਏ ਆ ਜੀ, ਦੋ ਇੱਧਰ ਨੂੰ ਆ ਪਾੜ ਪੈ ਗਿਆ ਜੀ। ਆ ਇੱਧਰਲੇ ਪਾਸੇ ਆ ਦੇਖ ਲਓ, ਇੱਟਾਂ ਉੱਟਾਂ ਸਾਰੀਆਂ ਜੀ, ਮਿੱਟੀ ਬਹੁਤ ਨਿਕਲੀ ਆ ਜੀ। ਇਹ ਤਾਂ ਰੱਬ ਵੱਲੋਂ ਬਚਾਅ ਹੋ ਗਿਆ ਜੀ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਤੁਹਾਨੂੰ?
ਹਾਂਜੀ, ਹੋਈ ਸੀਗੀ ਤੇ ਹਾਂ, ਉਹ ਕਹਿੰਦੇ ਜੀ ਅਸੀਂ ਗਿਆਰਾਂ ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ ਜੀ ਅਸੀਂ। ਅਸੀਂ ਉਹਨਾਂ ਨੂੰ ਕਿਹਾ ਸੀਗਾ ਹੁਣੇ ਆਓ ਜੀ, ਉਹ ਕਹਿੰਦੇ ਨਹੀਂ ਜੀ, ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਆ ਸਕਦੇ ਜੀ। ਅਸੀਂ ਕਿਹਾ ਵੀ ਪਾਣੀ ਇੰਨਾ ਕਿੱਦਾਂ ਆ ਗਿਆ? ਕਹਿੰਦੇ ਸਾਨੂੰ ਵੀ ਅਣਗਹਿਲੀ ਨਹਿਰ ਵਿਭਾਗ ਵਾਲਿਆਂ ਦੀ ਜੀ, ਜਿਹੜੇ ਮੌਕੇ ਦੇ ਅਫਸਰ ਉਹਨਾਂ ਦੀ ਬਿਲਕੁਲ ਅਫਸਰ।
ਅਣਗਹਿਲੀ ਕਿਹਦੀ ਆ ਇਹ ਸਰ?
ਇਹ ਦੂਜਾ ਚਾਂਸ ਹੋਇਆ ਸਾਰਾ ਸਾਡੇ ਪਿੰਡ ਦੇ ਵਿੱਚ, ਪਹਿਲਾਂ ਵੀ ਹੋਇਆ ਸੀ ਚਾਂਸ, ਉਦੋਂ ਵੀ ਗੇਟ ਬੰਦ ਕਰਕੇ ਆਪ ਜੀ ਪਤਾ ਹੀ ਨਹੀਂ ਇਹਨਾਂ ਨੂੰ, ਕਹਿੰਦੇ ਸਾਨੂੰ ਪਤਾ ਹੀ ਨਹੀਂ ਪਾਣੀ ਵੀ ਆਉਣਾ ਕਿ ਨਹੀਂ ਆਉਣਾ ਜੀ। ਹੁਣ ਵੀ ਇਹੀ ਹੋਇਆ ਜੀ ਗੱਲਬਾਤ ਜੀ। ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਜਿਹੜੇ ਮ- ਮੌਕੇ ਦੇ ਅਫਸਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਡਾ ਪਿੰਡ ਸੇਫ ਰਵੇ ਜੀ। ਕੋਈ ਵੀ ਅਣਗਹਿਲੀ ਰਾਤ ਬਰਾਤੇ ਕੁਝ ਵੀ ਹੋ ਸਕਦਾ ਜੀ, ਇਹ ਦੂਜਾ ਚਾਂਸ ਹੋ ਚੁੱਕਿਆ ਜੀ।
ਮੈਂ Sanjeev Kumar, junior engineer, irrigation department.
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਾਜੀ, ਜਿਹੜੀ ਨਹਿਰ ਰਾਤੀ ਗੇਟ ਬੰਦ ਸੀਗੇ, ਅੱਜ ਤੁਹਾਨੂੰ ਵੀ ਯਾਦ ਹੋਣਾ ਵੀ ਰਾਤੀ ਪਾਣੀ ਛੱਡਣਾ ਸਰਕਾਰ ਵੱਲੋਂ, ਡਰੇਨ ਵਿਭਾਗ ਵੱਲੋਂ, ਔਰ ਗੇਟ ਬੰਦ ਸੀ ਤੇ ਓਵਰ ਫਲੋ ਹੋ ਕੇ ਪਾਣੀ ਬਾਹਰ ਆ ਗਿਆ, ਤੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ। ਤੇ ਸਾਡੇ ਜੀ ਇੱਥੇ ਤੁਸੀਂ ਦੇਖ ਰਹੇ ਹੋਗੇ ਚਾਰ ਗੇਟ ਲੱਗੇ ਹੋਏ ਆ ਜੀ।
ਜੀ, ਮੈਂ ਦੇਖਿਆ, ਹਾਂਜੀ।
ਚਾਰਾਂ ਦੇ ਵਿੱਚੋਂ ਜਿਹੜਾ ਸਾਡਾ ਅਹ, ਜਿਹੜੇ ਦੋ ਮੇਨ ਗੇਟ ਹੈਗੇ ਉਹ ਖੁੱਲੇ ਹੋਏ ਸੀਗੇ।
ਹਾਂਜੀ।
ਜਿਹੜੇ ਦੋ ਗੇਟ ਆ ਸਾਡੇ, ਉਹਨਾਂ ਚੋਂ ਇੱਕ ਖੁੱਲਾ, ਇੱਕ ਅੱਧਾ ਬੰਦ ਸੀਗਾ ਜੀ।
ਠੀਕ ਹੈ ਜੀ।
ਉਹਦੇ 'ਚ ਕੀ ਇਸ਼ੂ ਹੈ ਜੀ, ਇੱਥੇ ਸਾਡਾ ਇੱਕ ਉਸਾਰੀ ਦਾ ਕੰਮ ਚੱਲ ਰਿਹਾ ਜੀ।
ਹਾਂਜੀ।
ਉਹ ਅੱਜ ਦੁਪਹਿਰ ਤੋਂ ਬਾਅਦ ਸਾਨੂੰ ਆਰਡਰ ਹੋਏ ਸੀਗੇ, ਉਹਦੇ ਉਹਦੇ 'ਚ ਦੁਪਹਿਰ ਤੋਂ ਬਾਅਦ ਅਸੀਂ ਪਾਣੀ ਪਾਉਣਾ ਸੀਗਾ ਜੀ।
ਠੀਕ ਹੈ ਜੀ।
ਪਾਣੀ ਦਰਅਸਲ ਇਹ ਹੈ ਕਿ ਪਿੱਛੋਂ ਪਾਣੀ ਪਾਣੀ ਥੋੜਾ ਜ਼ਿਆਦਾ ਹੈਗਾ ਔਰ ਇੱਥੇ ਆ ਕੇ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਛਾਪੇ ਲੱਗ ਗਏ ਜਾ ਕੇ, ਦਰਖਤ ਟੁੱਟੇ ਹੋਏ ਲੱਗ ਗਏ, ਇਸ ਕਰਕੇ ਇਹਦੇ ਕਰਕੇ ਪਾਣੀ ਹੈ ਜਿਹੜਾ ਉੱਪਰ ਉੱਪਰ ਚੜ ਗਿਆ ਸੀਗਾ।
ਹਾਂਜੀ। ਜੀ ਜੀ। ਜਿਹੜੀ ਚਾਬੀ ਕੁਝ ਪ੍ਰਾਈਵੇਟ ਬੰਦੇ ਨੂੰ ਦਿੱਤੀ, ਉਹਦਾ ਕੀ ਰੌਲਾ? ਤੁਸੀਂ ਜੇਈ ਆ ਮੌਕੇ ਤੇ, ਸਰਕਾਰੀ ਅਧਿਕਾਰੀ ਹੋ, ਪਿੰਡ ਵਾਸੀਆਂ ਦਾ ਵੀ ਕਹਿਣਾ, ਪਿੰਡ ਵਾਸੀ ਵੀ ਇਕੱਠੇ ਹੋਏ ਆ ਵੀ ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ। ਇਹਦੇ ਇਸ ਸੰਬੰਧ 'ਚ ਮੈਂ ਇਹ ਦੱਸਣਾ ਚਾਹੁੰਦਾ ਜੀ, ਇਹ ਗੇਟ ਹੈ ਜਿਹੜੇ ਰੀਸੈਂਟਲੀ ਇੰਸਟਾਲ ਹੋਏ ਜੀ, ਸਟਰਕਚਰ ਹੈ ਜਿਹੜਾ ਇਹ ਤਕਰੀਬਨ ਸਾਨੂੰ ਪੰਦਰਾਂ ਵੀਹ ਦਿਨ ਪਹਿਲਾਂ ਇਹ ਸਟਰਕਚਰ ਸਾਰਾ ਤਿਆਰ ਹੋਇਆ ਹੈਗਾ।
ਨਹੀਂ ਨਹੀਂ, ਸਰਕਾਰੀ ਉਹ ਜਿਹੜਾ ਬੰਦਾ ਆ ਉੱਤੇ ਕਾਰਵਾਈ ਹੋਊਗੀ?
ਇਹਦੀਆਂ ਇਹਦੀਆਂ ਤਿੰਨ ਚਾਬੀਆਂ ਆਪਣੇ ਕੋਲੇ ਹੈਗੀਆਂ ਜੀ। ਇੱਕ ਸਾਡੇ ਹੈੱਡਕੁਆਟਰ ਤੇ ਰਹਿੰਦੀ ਹੈ, ਇੱਕ ਸਾਡਾ ਜਿਹੜਾ ਇੱਥੇ ਪਰਮਾਨੈਂਟ ਗੇਜ ਰੀਡਰ ਹੈ ਉਹਦੇ ਕੋਲ ਰਹਿੰਦੀ ਹੈ ਜੀ। ਉਹ
ਉਹ ਦੇਖਿਆ ਵੀ ਕਮਰਿਆਂ 'ਚ ਪਾਣੀ ਪੂਣੀ ਵੀ ਗਿਆ ਹੋਇਆ, ਕਾਫੀ ਪਾਣੀ ਭਰਿਆ ਪਿਆ।
ਇਹਦਾ ਅਸੀਂ ਜੀ ਇਹਦਾ ਜਿਹੜਾ ਇੱਥੇ ਗੇਜ ਰੀਡਰ ਦੇ ਵਾਸਤੇ ਕਮਰੇ ਦਾ ਅਸੀਂ ਐਸਟੀਮੇਟ ਲਗਾ ਰਹੇ ਹਾਂ ਜੀ।
ਹਾਂਜੀ।
ਬੰਦਾ ਇੱਥੇ ਪ੍ਰੋਪਰ ਸਾਡਾ ਕੰਟੀਨਿਊਸਲੀ ਰਿਹਾ ਕਰੇਗਾ, ਦੋ ਬੰਦੇ ਇੱਥੇ ਜੀ, ਠੀਕ ਹੈ ਜੀ, ਸ਼ਿਫਟ ਵਾਈਜ਼।
ਤੇ ਉਹ ਸਰਕਾਰੀ ਅਧਿਕਾਰੀ ਤੇ ਕਾਰਵਾਈ ਹੋਊਗੀ?
ਇਹਦੇ ਤੇ ਜੀ ਬਿਲਕੁਲ ਜੀ, ਇਹਦੇ ਜੋ ਇਹਨੇ ਥੋੜੀ ਬਹੁਤ ਅਣਗਹਿਲੀ ਵਰਤੀ ਹੈਗੀ ਆਪਦੀ ਡਿਊਟੀ ਦੇ ਵਿੱਚ, ਇਹਦੇ ਤੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ ਹੈ।
ਕਿੰਨੇ ਅਹ, ਪਾਣੀ ਜਿਹੜਾ ਚਲ ਗਿਆ, ਉਹ ਖਰਾਬ ਹੋ ਗਿਆ ਜਿਹੜਾ ਡਰੇਨ ਤੋਂ?
ਆਪਣਾ ਜੀ ਉਹ ਪਿੱਛੇ ਤੁਸੀਂ ਦੇਖਿਆ ਹੋਵੇਗਾ ਇੱਕ ਛੋਟੀ ਜਿਹੀ ਪੁਲੀ ਹੈ ਜੀ ਜੋ ਕ੍ਰਾਸ ਕੀਤੀ ਹੋਈ ਹੈ ਪਿੰਡ ਵਾਲਿਆਂ ਨੇ ਆਪਦੇ ਲਾਂਘੇ ਟੱਪੇ ਲਈ। ਉੱਥੋਂ ਕੀ ਹੈ, ਉਹ ਪੁਲੀ ਥੋੜੀ ਜਿਹੀ ਨੀਵੀਂ ਆ, ਉਹਦੇ ਪਿੱਛੇ ਵੀ ਪਾਣੀ ਥੋੜਾ ਚੜ ਜਾਂਦਾ ਹੈਗਾ ਤੇ ਓਵਰਫਲੋ ਕਰ ਰਿਹਾ, ਓਵਰਫਲੋ ਹੋਇਆ ਨਹਿਰ।
ਨਹੀਂ, ਗੇਟ ਬੰਦ ਹੋਣ ਕਰਕੇ ਓਵਰਫਲੋ ਹੋਇਆ ਨਾ?
ਨਹੀਂ, ਉੱਥੇ ਪੁਲੀ ਵੀ ਲੱਗੀ ਹੈ ਜੀ, ਉੱਥੇ ਵੀ ਓਵਰਫਲੋ ਹੁੰਦਾ, ਪੁਲੀ ਕੋਲੇ ਓਵਰਫਲੋ ਹੁੰਦਾ ਜੀ ਪਾਣੀ, ਇਹ ਹੋਰ ਕਿਸੇ ਪੁਆਇੰਟ ਤੇ ਓਵਰਫਲੋ ਨਹੀਂ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਹੁਣ? ਕੋਈ ਬੁਲਾਇਆ ਜੇ ਅਧਿਕਾਰੀ ਆ ਰਿਹਾ, ਉੱਚ ਅਧਿਕਾਰੀ?
ਹੁਣ ਜੋ ਵੀ ਉੱਚ ਅਧਿਕਾਰੀ ਐਸਡੀਓ ਸਾਹਿਬ ਸਾਡੇ ਦਸ ਵਜੇ ਜੀ ਜਿਹੜਾ ਪਿੰਡ ਹੈ ਸੰਬੰਧਿਤ ਉਹਦੇ ਉਹਦੇ ਜੋ ਵੀ ਗ੍ਰਾਮ ਪੰਚਾਇਤ ਹੈ ਜਾਂ ਸਰਪੰਚ ਸਾਹਿਬ ਨੂੰ ਮਿਲਣਗੇ ਤੇ ਜੋ ਵੀ ਕਾਰਵਾਈ ਜੇ ਕਿਸੇ ਅਧਿਕਾਰੀ ਤੇ ਬਣਦੀ ਹੈ ਜਾਂ ਕਰਮਚਾਰੀ ਤੇ ਬਣਦੀ ਉਹ ਕੀਤੀ ਜਾਵੇ।